ਪੰਜਾਬ ਦੇ ਜਿਹੜੇ aam aadmi party ਦੇ MLA ਨੇ, ਉਹਨਾਂ ਨੇ ਵਿਧਾਨ ਸਭਾ ਨੂੰ ਇੱਕ ਲਿਖਤ ਪੱਤਰ ਭੇਜਿਆ ਹੈਗਾ। ਉਹਨਾਂ ਨੇ ਜਿਹੜੀ ਮੰਗ ਹੈਗੀ ਹੈ, ਜਾਂ ਉਹਨਾਂ ਦੀ ਆਪਣੀ ਇੱਛਾ ਵੀ ਹੈਗੀ ਹੈ ਕਿ ਜਦੋਂ 26 ਜਨਵਰੀ ਜਾਂ 15 ਅਗਸਤ ਆਉਂਦੀ ਹੈ, ਉਦੋਂ ਅਫਸਰਾਂ ਦੀ ਬਜਾਏ ਝੰਡੇ ਸਾਨੂੰ ਲਹਿਰਾਏ ਜਾਣ, ਮਤਲਬ ਅਸੀਂ ਲਹਿਰਾਈਏ ਝੰਡੇ। ਇਹ ਜਿਹੜੀ ਮੰਗ ਹੈ, ਇਹ ਕਿੰਨੀ ਕੁ ਜਾਇਜ਼ ਹੈ?
ਦੇਖੋ, ਦੋ ਚੀਜ਼ਾਂ। ਇੱਕ ਤੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦਾ ਡਿਸਟ੍ਰਿਕਟ ਲੈਵਲ ਤੇ ਸਟੇਟ ਲੈਵਲ ਤੇ ਬਣਦਾ ਸਤਿਕਾਰ ਦੇਣਾ ਚਾਹੀਦਾ। ਇੱਕ ਹੈ ਕਿ 15 ਅਗਸਤ, 26 ਜਨਵਰੀ ਤੇ ਉਹਨਾਂ ਨੂੰ ਸਬ ਡਿਵੀਜ਼ਨ ਲੈਵਲ ਤੇ ਝੰਡੇ ਲਹਿਰਾਉਣੇ ਚਾਹੀਦੇ, ਕੌਮੀ ਤਿਰੰਗਾ ਕਿ ਨਹੀਂ ਉਹ, ਹਨਾ। ਹੁਣ 76 ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ MLAs ਨੇ ਮੰਗ ਕੀਤੀ ਹੈ। ਉਹ ਉਸ ਪਾਰਟੀ ਦੇ MLAs ਨੇ ਮੰਗ ਕੀਤੀ ਹੈ ਜਿਹੜੇ ਕਹਿੰਦੇ ਅਸੀਂ VIP culture ਤੋਂ ਦੂਰ ਆ, ਸਾਨੂੰ ਸਿਕਿਉਰਿਟੀ ਨਹੀਂ ਸੀ ਚਾਹੀਦੀ, ਸਾਨੂੰ ਕੋਠੀਆਂ ਨਹੀਂ ਸੀ ਚਾਹੀਦੀਆਂ, ਸਾਨੂੰ ਕਾਰਾਂ ਨਹੀਂ ਚਾਹੀਦੀਆਂ ਸੀ, ਅਸੀਂ ਤੇ ਇੱਕ ਇੱਕ ਰੁਪਈਆ ਤਨਖਾਹ ਲਵਾਂਗੇ। ਤੇ ਹੁਣ ਕਹਿੰਦੇ ਕਿ ਸਾਡਾ ਬਣਦਾ ਸਤਿਕਾਰ ਨਹੀਂ ਦਿੱਤਾ ਜਾ ਰਿਹਾ, ਸਾਨੂੰ ਮੁੱਖ ਮਹਿਮਾਨ ਦੇ ਤੌਰ ਤੇ ਨਹੀਂ ਪੇਸ਼ ਕੀਤਾ ਜਾਂਦਾ ਹੈਗਾ। ਹੁਣ aam aadmi party ਦੇ MLA, ਦੇਖੋ, ਇਸ ਤੋਂ 2022 ਤੋਂ ਪਹਿਲਾਂ 50 ਕੁ ਸਾਲ ਅਕਾਲੀ ਕਾਂਗਰਸ ਦੀ ਸਰਕਾਰ ਬਣੀ ਆ ਤੇ ਬਾਕੀ ਜਿਹੜੀ ਸਰਕਾਰ ਉਹ ਅਕਾਲੀਆਂ ਦੀ ਬਣੀ ਹੈਗੀ ਆ। ਉਹਨਾਂ ਦੇ MLAs ਤੇ ਕਦੀ ਕਿਹਾ ਨਹੀਂ ਹੈਗਾ ਕਿ ਸਾਡਾ ਵੀ ਬੜਾ ਜੀ ਕਰਦਾ ਅਸੀਂ 15 ਅਗਸਤ ਤੇ 26 ਜਨਵਰੀ ਨੂੰ ਕੌਮੀ ਤਿਰੰਗਾ ਲਹਿਰਾਈਏ, ਝੰਡਾ ਲਹਿਰਾਈਏ। ਉਹਨਾਂ ਤੇ ਕਦੀ ਕਿਹਾ ਨਹੀਂ। ਪਰ ਇਹ ਜਿਹੜੇ ਆਮ ਘਰਾਂ ਦੇ ਲੋਕ ਕਹਿੰਦੇ ਕਿ ਸਾਡਾ ਹੱਕ ਬਣਦਾ, ਸਾਨੂੰ ਲਹਿਰਾਉਣਾ ਚਾਹੀਦਾ ਹੈਗਾ। ਇਹਨਾਂ ਨੇ ਵਿਧਾਨ ਸਭਾ ਦੀ ਇੱਕ ਪ੍ਰਿਵਿਲੇਜ ਕਮੇਟੀ ਹੈ, ਜਿਹਨੂੰ ਵਿਸ਼ੇਸ਼ ਅਧਿਕਾਰ ਕਮੇਟੀ ਕਹਿੰਦੇ, ਉਹਦੇ ਚੇਅਰਮੈਨ ਨੇ ਕੁਲਵੰਤ ਸਿੰਘ ਪੰਡੋਰੀ MLA, ਉਹਨੂੰ aam aadmi party ਦੇ MLA ਨੇ ਕਿਹਾ। ਉਹਨਾਂ ਨੇ ਫਿਰ ਸਪੀਕਰ ਸਾਹਿਬ ਦੇ ਨਾਲ ਗੱਲ ਕੀਤੀ ਹੋਊਗੀ। ਹੁਣ ਕਿਉਂਕਿ ਪੂਰੇ ਇੰਡੀਆ ਦੇ ਵਿੱਚ ਇੱਕ ਹੋਰ ਸੂਬਾ ਜਿੱਥੇ MLAs ਨੂੰ 15 ਅਗਸਤ ਤੇ 26 ਜਨਵਰੀ, ਮਤਲਬ ਆਜ਼ਾਦੀ ਦੇ ਦਿਹਾੜੇ ਮੌਕੇ ਤੇ ਗਣਤੰਤਰਤਾ ਦਿਵਸ ਮੌਕੇ ਤਿਰੰਗਾ ਲਹਿਰਾਉਣ ਦੀ ਪਰਮਿਸ਼ਨ ਹੈ, ਉਹ ਆ ਹਰਿਆਣਾ। ਹਰਿਆਣੇ ਦੇ ਜਿਹੜੇ MLA ਨੇ ਸਬ ਡਿਵੀਜ਼ਨ ਵਾਲੇ, ਜਿਹੜੇ ਮੰਤਰੀ, ਮੁੱਖ ਮੰਤਰੀ, ਸਪੀਕਰ, ਡਿਪਟੀ ਸਪੀਕਰ, ਇਹ ਤੇ ਡਿਸਟ੍ਰਿਕਟ ਲੈਵਲ ਤੇ ਤਿਰੰਗਾ ਝੰਡਾ ਲਹਿਰਾਉਂਦੇ ਨੇ। ਉੱਥੇ ਹਰਿਆਣੇ ਵਿੱਚ ਜਿਹੜੇ ਸਬ ਡਿਵੀਜ਼ਨ ਦੇ ਉਹ MLA ਲਹਿਰਾਉਂਦੇ। ਉਸੇ ਤਰਜ਼ ਤੇ ਕੁਲਵੰਤ ਸਿੰਘ ਪੰਡੋਰੀ ਜਾਂ ਪੰਜਾਬ ਵਿਧਾਨ ਸਭਾ ਨੇ ਹਰਿਆਣਾ ਸਰਕਾਰ ਕੋਲੋਂ ਚਿੱਠੀ ਰਾਹੀਂ ਡਿਟੇਲ ਮੰਗੀ ਆ ਕਿ ਕੀ ਪ੍ਰੋਟੋਕਾਲ ਕਿਵੇਂ ਬਣਾਏ ਨੇ, ਨਿਯਮ ਕਿਵੇਂ ਬਣਾਏ ਨੇ, ਰੂਲ ਕਿਵੇਂ ਬਣਾਏ ਨੇ, ਸਾਨੂੰ ਦੱਸੋ, ਅਸੀਂ ਵੀ ਇੱਥੇ ਡਿਸਕਸ ਕਰੀਏ, ਫਿਰ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਬੇਨਤੀ ਕਰੀਏ ਤੇ ਫਿਰ ਵਿਧਾਨ ਸਭਾ ਪੰਜਾਬ ਸਰਕਾਰ ਨੂੰ, ਕੈਬਨਿਟ ਨੂੰ, ਮੁੱਖ ਮੰਤਰੀ ਨੂੰ ਭੇਜਣ ਕਿ ਹਰਿਆਣੇ ਦੇ ਤਰਜ਼ ਤੇ ਸਾਡੇ MLA ਵੀ ਬੜੇ ਤਰਸਦੇ ਪਏ ਨੇ ਕਿ ਅਸੀਂ ਵੀ ਤੇ ਤਿਰੰਗੇ ਫੜ ਕੇ ਦੇਖ ਲਈਏ, ਅਸੀਂ ਵੀ ਤੇ ਝੰਡਾ ਲਹਿਰਾ ਕੇ ਦੇਖ ਲਈਏ। ਉਹ ਜਿਹੜੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹਦੇ 'ਚ ਇੱਕ ਤੇ ਨੁਕਤਾ ਇਹਨਾਂ ਇਹ ਉਠਾਇਆ, ਦੂਜਾ ਨੁਕਤਾ ਇਹਨਾਂ ਇਹ ਉਠਾਇਆ ਕਿ ਜਿਹੜੇ ਸਬ ਡਿਵੀਜ਼ਨ ਲੈਵਲ ਤੇ SDM ਝੰਡਾ ਲਹਿਰਾਉਂਦੇ ਨੇ, ਜਦ ਕਿ ਉਦੋਂ ਉੱਥੇ MLA ਵੀ ਹੁੰਦਾ, ਉਹ SDM ਦੀ ਬਜਾਏ ਜਿਹੜਾ ਵਾ ਉਹ ਇਲਾਕੇ ਦਾ ਜਿਹੜਾ MLA ਉਹ ਤਿਰੰਗਾ ਝੰਡਾ ਲਹਿਰਾਏ। ਦੂਜੀ ਗੱਲ ਕਹਿੰਦੇ ਜਦੋਂ ਜ਼ਿਲ੍ਹਾ ਲੈਵਲ ਤੇ ਪ੍ਰੋਗਰਾਮ ਹੁੰਦੇ ਨੇ, ਸੁਤੰਤਰਤਾ ਦਿਵਸ ਤੇ ਗਣਤੰਤਰਤਾ ਦਿਵਸ, ਆਜ਼ਾਦੀ ਦਿਹਾੜੇ ਮੌਕੇ ਔਰ ਗਣਤੰਤਰਤਾ ਦਿਵਸ ਮੌਕੇ, ਕਿ ਜਿਹੜੇ ਡਿਸਟ੍ਰਿਕਟ ਲੈਵਲ ਤੇ ਜਿੱਥੇ ਮੰਤਰੀ, ਮੁੱਖ ਮੰਤਰੀ, ਸਪੀਕਰ ਤੇ ਡਿਪਟੀ ਸਪੀਕਰ ਝੰਡਾ ਲਹਿਰਾਉਂਦੇ ਨੇ, ਉੱਦਣ ਜਦੋਂ ਮੁੱਖ ਮੰਤਰੀ ਬੈਠੇ ਜਾਂ ਮੰਤਰੀ ਬੈਠੇ ਨੇ, ਠੀਕ ਹੈ, ਮੰਨ ਲਓ ਹਰਪਾਲ ਸਿੰਘ ਚੀਮਾ ਸਾਹਿਬ ਨੇ ਕਿਤੇ ਇਸ ਵਾਰ ਤਿਰੰਗਾ ਲਹਿਰਾਏ, ਉਹਦੇ ਲਾਗੇ ਖੱਬੇ ਸੱਜੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨਹੀਂ ਬੈਠਣੇ ਚਾਹੀਦੇ। ਉਹਨਾਂ ਦੇ ਖੱਬੇ ਸੱਜੇ ਜਿਹੜੇ ਉਸ ਸਮੇਂ ਜਿਹੜੇ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ, ਮੰਨ ਲਓ ਮੋਹਾਲੀ ਦੇ ਵਿੱਚ ਰਾਜ ਪੱਧਰੀ ਸਮਾਗਮ ਆ, ਤੇ ਉੱਥੇ ਫਿਰ ਜਿਹੜੇ ਮੋਹਾਲੀ ਦੇ ਜਿਹੜੇ MLA ਹੋਣ ਉਹ ਮੁੱਖ ਮਹਿਮਾਨ, ਮਤਲਬ ਮੰਤਰੀ ਦੇ ਬਰਾਬਰ ਦੀਆਂ ਕੁਰਸੀਆਂ ਤੇ ਉਹਦੇ ਖੱਬੇ ਸੱਜੇ MLA ਬੈਠਣ, ਨਾ ਕਿ ਉਸ ਇਲਾਕੇ ਦਾ DC ਜਾਂ SSP ਨਾ ਬੈਠੇ। ਇਹ ਗੱਲ ਉੱਠੀ ਆ। ਤੁਹਾਨੂੰ ਯਾਦ ਹੈ ਕਿ ਜਦੋਂ 2022 ਮਾਰਚ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਤੇ ਅਗਸਤ ਦੇ ਵਿੱਚ ਸੰਗਰੂਰ ਦੇ ਵਿੱਚ ਪੰਗਾ ਪੈ ਗਿਆ ਸੀ, ਉਦੋਂ ਵੀ MLAs ਨੇ ਵਿਧਾਨ ਸਭਾ ਦੇ ਸਪੀਕਰ ਨੂੰ ਸ਼ਿਕਾਇਤ ਲਿਖੀ ਸੀ।
ਜੀ ਹਾਂ, ਹੋਈ ਸੀ।
ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪਹਿਲੀ ਲਾਈਨ 'ਚ ਨਹੀਂ ਬਿਠਾਇਆ ਗਿਆ, ਸਾਨੂੰ ਦੂਜੀ ਲਾਈਨ 'ਚ ਬਿਠਾਇਆ ਗਿਆ ਤੇ ਪਹਿਲੀ ਲਾਈਨ 'ਚ ਇਲਾਕੇ ਦੇ DC ਤੇ SSP ਤੇ ਉਹਨਾਂ ਦੇ ਟੱਬਰ ਬੈਠੇ ਤੇ ਸਾਨੂੰ ਦੂਜੀ ਲਾਈਨ 'ਚ ਵਿੱਚ ਬੈਠੇ।
ਉਹਨਾਂ ਪਰਿਵਾਰ ਨੂੰ।
ਫਿਰ ਸਰਕਾਰ ਨੇ ਹੌਲੀ ਹੌਲੀ ਚਿੱਠੀਆਂ ਕੱਢੀਆਂ ਕਿ MLAs ਦਾ ਖਿਆਲ ਰੱਖਿਆ ਜਾਵੇ। ਹੁਣ ਇਹ ਕਹਿੰਦੇ ਕਿ ਸਾਡਾ ਨਾਂ ਤੇ ਅਫਸਰ ਸੁਣਦੇ ਨੇ ਤੇ ਦੂਜਾ 15 ਅਗਸਤ 26 ਜਨਵਰੀ ਸਾਨੂੰ ਝੰਡਾ ਲਹਿਰਾਉਣ ਦੀ ਆਗਿਆ ਦਿੱਤੀ ਜਾਵੇ ਤੇ ਜ਼ਿਲ੍ਹੇ ਲੈਵਲ ਤੇ ਮੰਤਰੀ ਦੇ ਨਾਲ ਜਿਹੜਾ ਮੁੱਖ ਮਹਿਮਾਨ ਹੁੰਦਾ ਵਾ ਉਹ ਉਹਦੇ ਬਰਾਬਰ ਅਸੀਂ ਬੈਠੇ ਕਰੀਏ, ਨਾ ਕਿ ਅਫਸਰ।
ਕੱਲ੍ਹ ਨੂੰ ਮੰਤਰੀ ਵੀ ਕਹਿਣਗੇ ਕਿ ਜਦੋਂ ਮੁੱਖ ਮੰਤਰੀ ਸਾਹਿਬ ਬੈਠਣਗੇ ਉਹਨਾਂ ਨਾਲ DGP ਬੈਠਦੇ ਹੈਗੇ ਨੇ, ਉਹਨਾਂ ਦੀ ਜਗ੍ਹਾ ਸਾਨੂੰ ਜਗ੍ਹਾ ਦਿੱਤੀ ਜਾਵੇ।
ਨਹੀਂ, ਉਹ ਜਦੋਂ 15 ਅਗਸਤ ਤੇ 26 ਜਨਵਰੀ ਮੌਕੇ ਹਰ ਮੰਤਰੀ ਦੀ ਡਿਊਟੀ ਹਰ ਡਿਸਟ੍ਰਿਕਟ ਦੇ ਵਿੱਚ ਲੱਗਦੀ ਹੈਗੀ ਆ। ਹਾਂ, ਜਦੋਂ ਮੁੱਖ ਮੰਤਰੀ ਉਦੋਂ ਦੇ ਨਾਲ ਮੰਤਰੀ ਬੈਠੇ ਹੁੰਦੇ, ਕਿਉਂਕਿ ਮੁੱਖ ਮੰਤਰੀ ਦੇ ਨਾਲ ਤੇ ਨਹੀਂ 24 ਘੰਟੇ ਚੀਫ ਸੈਕਟਰੀ ਜਾਂ DGP ਬੈਠੇ ਹੁੰਦੇ ਨੇ।
ਪ੍ਰੋਗਰਾਮ ਹੁੰਦਾ,
ਜਦੋਂ ਕਿਉਂਕਿ 15 ਅਗਸਤ ਵਾਲੇ ਤੇ 26 ਜਨਵਰੀ ਦੇ ਉਹ ਪੰਜਾਬ ਦੇ ਰਾਜਪਾਲ ਤੇ ਉਹਦਾ CM ਸਾਹਿਬ ਦਾ ਪ੍ਰੋਗਰਾਮ ਫਿਕਸ ਹੁੰਦਾ ਇੱਕ, ਜਦੋਂ ਕਿਉਂਕਿ ਜਿਹੜੇ ਪੰਜਾਬ ਦੇ ਰਾਜਪਾਲ ਉਹ ਚੰਡੀਗੜ੍ਹ ਦੇ ਜਿਹੜੇ ਪ੍ਰਸ਼ਾਸਕ ਦੇ ਤੌਰ ਤੇ ਵੀ ਹੈਗੇ ਨੇ, ਉਹ ਇੱਕ ਵਾਰ ਇੱਥੇ ਝੰਡਾ ਲਹਿਰਾਉਂਦੇ ਨੇ, ਫਿਰ ਇੱਕ ਵਾਰ ਪੰਜਾਬ 'ਚ ਲਹਿਰਾਉਂਦੇ, ਉਦੋਂ ਫਿਰ ਉਹਨਾਂ ਦੇ ਨਾਲ ਚੀਫ ਸੈਕਟਰੀ ਤੇ DGP ਸਾਹਿਬ ਹੁੰਦੇ ਨੇ। ਪਰ ਇਹ ਹੁਣ ਕਿ aam aadmi party ਜਿਹੜੇ ਕਹਿੰਦੇ ਸੀ ਕਿ ਅਸੀਂ VIP culture ਦੇ ਭੁੱਖੇ ਨਹੀਂ ਆ, ਇਹ ਹੁਣ ਸਿਆਸੀ ਭੁੱਖ ਜਿਹੜੀ ਆ aam aadmi party ਦੇ MLA ਦੀ, ਉਸ 'ਤੇ ਹੋ ਰਿਹਾ ਕਿ ਇਹਨਾਂ ਨੂੰ ਅਚਾਨਕ ਕਿਵੇਂ ਖਿਆਲ ਆ ਗਿਆ। ਹੁਣ ਤੇ ਤੁਹਾਡੇ ਰਹਿ ਗਏ ਨੇ 13 ਮਹੀਨੇ ਵੀ ਸਰਕਾਰ ਰਹਿ ਗਈ ਹੈਗੀ ਹੈ ਨਾ, ਹੁਣ ਤੁਸੀਂ ਆ ਜਿਹੜਾ ਭੁੱਖ ਹੁੰਦੀ, ਸ਼ੋਹਰਤ ਹੁੰਦੀ ਆ ਨਾ, ਹੁਣ ਇੱਕ ਆਉਣਾ, ਹੁਣ ਜਾ ਕੇ 26 ਦੇ ਵਿੱਚ ਆਉਣਾ ਗਾ, 26 ਜਨਵਰੀ ਆਉਣੀ ਆ ਤੇ 26 ਅਗਸਤ ਆਉਣੀ ਆ, ਉਦੋਂ ਨੂੰ ਹਰਿਆਣਾ ਸਰਕਾਰ ਚਿੱਠੀ ਭੇਜੂਗੀ, ਫਿਰ ਇਹ ਮੀਟਿੰਗ ਕਰਨਗੇ, ਫਿਰ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਉਹ ਪੰਜਾਬ ਸਰਕਾਰ ਨੂੰ ਭੇਜਣਗੇ।
ਸ਼ੌਕ ਹੋਇਆ। ਅੱਛਾ, ਦੋ।
ਹੁਣ ਮੁੱਖ ਮੰਤਰੀ ਸਾਹਿਬ ਜਾਂ ਪੰਜਾਬ ਕੈਬਨਿਟ ਡਿਸਾਈਡ ਕਰੂਗੀ ਕਿ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਦੇਣੀ ਕਿ ਨਹੀਂ ਦੇਣੀ ਹੈਗੀ। ਇਹਨਾਂ ਦੇ ਅੱਧੇ MLA ਤੇ ਵਿਵਾਦਾਂ 'ਚ ਤੁਰੇ ਫਿਰਦੇ ਹੈਗੇ ਨੇ, ਕਈਆਂ ਦੇ ਇਹਨਾਂ ਟਿਕਟਾਂ ਕੱਟ ਦਿੱਤੀਆਂ ਹੋਈਆਂ, ਜਿਵੇਂ ਅੱਜ ਹੀ ਜਿਹੜਾ ਪਠਾਨ ਮਾਜਰਾ ਵਾ ਉਹਦੀ ਜਗ੍ਹਾ ਇੱਕ ਰਣਜੋਤ ਸਿੰਘ ਹੰਡਾਣਾ ਨੂੰ ਸਨੌਰ ਦਾ ਹਲਕਾ ਇੰਚਾਰਜ ਲਿਆ। ਅੱਧੇ ਤੇ ਇਹਨਾਂ ਦੇ MLA ਕਰੈਕਟਰਲੈਸ ਤੇ ਕਰਪਟ ਨੇ, ਆਪ ਹੀ ਫੜਦੇ ਨੇ, ਆਪ ਹੀ ਮੁਕੱਦਮੇ ਦਰਜ ਕਰਦੇ ਨੇ, ਪਰ ਪਾਰਟੀ ਚੋਂ ਵੀ ਬਾਹਰ ਨਹੀਂ ਕੱਢਦੇ ਹੈਗੇ।